Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, ਸਤਿ ਸ਼੍ਰੀ ਅਕਾਲ ਜੀ।
ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸੰਸਾਰ ਭਰ ਦੇ ਵਿੱਚ ਰਾਜਵੀਰ ਜਵੰਦਾ ਦੀ ਤੰਦਰੁਸਤੀ ਲਈ ਅਰਦਾਸਾਂ ਹੋ ਰਹੀਆਂ ਨੇ, ਕੀ ਹਾਲ ਆ ਉਹਨਾਂ ਦਾ ਹੁਣ?
ਚੰਨ ਸਾਹਿਬ, ਅਰਦਾਸਾਂ ਕਰਨ ਵਾਲੇ ਸਾਰੇ ਹੀ ਭੈਣਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਵੀ ਕੱਲ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਵਾ ਕੇ ਆਇਆ ਤੇ ਮੇਰੇ ਵਰਗੇ ਸਧਾਰਨ ਜਿਹੜੇ ਬੰਦੇ ਵਰਗੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਭੈਣਾਂ ਵੀਰ ਹੋਰ ਵੀ ਆ ਜਿਹੜੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਵਸਦੇ ਆ, ਪਰ ਆਪਦੇ ਇਸ ਵੀਰ, ਆਪਦੇ ਪੁੱਤ, ਆਪਦੇ ਭਰਾ, ਆਪਣੇ ਹਮ ਉਮਰ, ਆਪਣੇ ਛੋਟੇ ਵੱਡੇ ਦੇ ਲਈ ਉਹਨਾਂ ਨੇ ਬਹੁਤ ਸਤਿਕਾਰ ਤੇ ਜਜ਼ਬਾਤੀ ਗੱਲਾਂ ਕਹੀਆਂ ਜੀ। ਮੈਂ ਬਹੁਤ ਭਾਵੁਕ ਹੋਇਆ। ਮੈਂ ਅੱਜ ਤੱਕ ਇਹੋ ਇੰਨੀਆਂ ਅਰਦਾਸਾਂ ਕਿਸੇ ਵੀ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਅੱਜ ਤੱਕ ਹੁੰਦੀਆਂ ਸੁਣੀਆਂ ਦੇਖੀਆਂ ਨਹੀਂ ਆ।
ਬਿਲਕੁਲ।
ਦੂਜੀ ਗੱਲ ਵੀ ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਵੀ ਰਾਜਵੀਰ ਜਵੰਦਾ ਕਦੇ ਕਿਸੇ ਵਿਵਾਦ ਦੇ ਵਿੱਚ ਨਹੀਂ ਪਿਆ, ਤੇ ਜਿੰਨਾ ਮਰਜ਼ੀ ਬੰਦਾ ਕਹੇ ਨਾ, ਆਪਾਂ ਕਹਿੰਦੇ ਵੀ ਵਾਲ ਦੀ ਖੱਲ ਵੀ ਲਾਹੁਣੀ ਹੋਵੇ, ਜਿੰਨਾ ਮਰਜ਼ੀ ਤੁਸੀਂ YouTube ਤੇ ਜਾ ਕੇ ਮੱਥਾ ਮਾਰ ਲਓ ਵੀ ਚਲੋ ਉਹਦਾ ਇੱਕ ਸ਼ਬਦ ਹੀ ਆਪਾਂ ਕਿਤੇ ਕੋਈ ਗਲਤ ਸੁਣ ਲਈਏ, ਉਹਨੇ ਇੰਨਾ ਸਾਫ਼ ਗਾਇਆ, ਇੰਨਾ ਸੋਹਣਾ ਗਾਇਆ, ਇੰਨਾ ਪਰਿਵਾਰਕ ਗਾਇਆ, ਉਹਨੇ ਕੋਈ ਲੀਹੋਂ ਲੱਥੀ ਗੱਲ ਨਹੀਂ ਕੀਤੀ, ਕੋਈ ਕੰਟਰੋਵਰਸੀ ਦੇ ਵਿੱਚ ਕਦੇ ਪਿਆ ਹੀ ਨਹੀਂ।
ਹੂੰ
ਪਹਿਲਾਂ ਉਹ ਪੁਲਿਸ ਮਹਿਕਮੇ ਦੇ ਵਿੱਚ ਸੀ, ਫਿਰ ਉਹਨੇ ਪੁਲਿਸ ਦੀ ਨੌਕਰੀ ਛੱਡ ਕੇ ਪੱਕੇ ਤੌਰ ਦੇ ਉੱਤੇ ਗਾਇਕੀ 'ਚ ਆਇਆ ਕਿ ਉਹਨੂੰ ਨਾਂ ਤੇ ਨਾਵਾਂ ਦੋਵੇਂ ਬਹੁਤ ਕੁਝ ਮਿਲਿਆ, ਪਰ ਇਸ ਵੇਲੇ ਉਹ ਪੰਜਾਬ ਦਾ ਪੁੱਤ ਵੈਂਟੀਲੇਟਰ ਦੇ ਉੱਤੇ ਪਿਆ। ਕੱਲ ਵੀ, ਪਰਸੋਂ ਵੀ ਤੇ ਅੱਜ ਵੀ। ਇਸ ਵੇਲੇ ਫੋਰਟਿਸ ਹਸਪਤਾਲ ਮੋਹਾਲੀ ਦੇ ਬਾਹਰ ਲੋਕਾਂ ਦੀ ਭੀੜ ਆ, ਗਾਇਕ ਬਹੁਤ ਗਏ। ਕੱਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰੀ ਵੀ ਗਏ, ਹੋਰ ਵੀ ਕਈ ਨੇਤਾ ਜਾ ਕੇ ਆਏ ਆ। ਪਰ ਜਿਹੜੀ ਡਾਕਟਰਾਂ ਦੀ ਰਿਪੋਰਟ ਆ ਜੀ ਉਹ ਇਹ ਆ ਵੀ ਰਾਜਵੀਰ ਜਵੰਦਾ ਦੀ ਬਾਡੀ ਦੇ ਵਿੱਚ ਕੋਈ ਮੂਵਮੈਂਟ ਨਹੀਂ ਆ, ਬ੍ਰੇਨ ਡੈਡ ਆ ਜੀ, ਸਰੀਰ ਦੇ ਕਈ ਅੰਦਰੂਨੀ ਸੱਟਾਂ, ਬਾਹਰ ਕੋਈ ਝਰੀਟ ਨਹੀਂ ਆ, ਅੰਦਰੂਨੀ ਸੱਟਾਂ ਇੰਨੀਆਂ ਜ਼ਿਆਦਾ ਵੀ ਭਾਈ ਵੈਂਟੀਲੇਟਰ ਦੇ ਉੱਤੇ ਅੱਜ ਤੀਜਾ ਦਿਨ ਹੋ ਗਿਆ। ਸੋ ਅਰਦਾਸਾਂ ਹੀ ਆ, ਡਾਕਟਰ ਆ ਜਿਹੜੇ ਉਹ ਇਹ ਗੱਲ ਕਹਿੰਦੇ ਵੀ ਕੋਈ ਚਮਤਕਾਰ ਹੋ ਜੇ, ਅਸੀਂ ਵੀ ਇਹ ਚਾਹੁੰਦੇ ਆ, ਪਰ ਹਾਲਾਤ ਬਹੁਤੇ ਸਾਜ਼ਗਾਰ ਨਹੀਂ ਆ। ਮੈਂ ਕੋਈ ਨੈਗੇਟਿਵ ਗੱਲ ਨਹੀਂ ਕਰਦਾ, ਮੈਂ ਤਾਂ ਆਪ ਚਾਹੁੰਦਾ ਜੀ ਕਿ ਉਹ ਵਿਚਾਰਾ ਉੱਠੇ, ਉਹ ਆਪਦੇ ਟੱਬਰ 'ਚ ਜਾਵੇ, ਉਹ ਗਾਵੇ, ਉਹ ਹੱਸੇ ਖੇਡੇ ਤੇ ਸਾਰੀ ਗੱਲ ਨੂੰ ਜਾਣੇ ਮਾਣੇ। ਪਰ ਗੱਲ ਇਹ ਜੀ ਕਿ ਇਸ ਵੇਲੇ ਡਾਕਟਰ ਗੱਲ ਕਹਿੰਦੇ ਆ ਵੀ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੇ ਲਈ ਆਪਾਂ ਅਰਦਾਸ ਕਰੀਏ ਜੀ।
ਸੋ ਸਰਜਰੀ ਹੋਈ ਹੈ ਜਾਂ ਨਹੀਂ? ਕਹਿੰਦੇ ਸੀ ਕਿ ਨਿਊਰੋ ਸਰਜਨ ਚੈੱਕਅਪ ਕਰ ਰਹੇ ਨੇ।
ਨਹੀਂ ਜੀ, ਹਾਲੇ ਤੱਕ ਕੋਈ ਸਰਜਰੀ ਨਹੀਂ ਹੋਈ ਜੀ। ਆ ਜਿਹੜੀਆਂ ਐਮ ਆਰ ਆਈ ਦੀਆਂ ਰਿਪੋਰਟਾਂ ਤੇ ਕੁਝ ਕੁ ਹੋਰ ਰਿਪੋਰਟਾਂ ਜਿਹੜੀਆਂ ਉਹ ਆਈਆਂ, ਉਹਦੇ ਵਿੱਚ ਇਹ ਹੈ ਜੀ ਕਿ ਉਹਦੀ ਸਥਿਤੀ ਰਾਜਵੀਰ ਜਵੰਦਾ ਦੀ ਹਾਲੇ ਵੀ ਚਿੰਤਾਜਨਕ ਹੈ, ਜਿਵੇਂ ਕਿ ਪਹਿਲੇ ਦਿਨ ਸੀ। ਕੱਲ ਖਬਰਾਂ ਇਹ ਆਈਆਂ ਸੀ ਕਿ ਰਾਜਵੀਰ ਜਵੰਦਾ ਦੀ ਜਿਹੜੀ ਆ ਉਹ ਸਪੋਰਟ ਸਿਸਟਮ ਤੇ ਜਿੱਥੇ ਲਾਇਆ ਸੀ ਤੇ ਉਹਦੀ ਇੱਕ ਮਸ਼ੀਨ ਬੰਦ ਕਰ ਦਿੱਤੀ ਗਈ ਆ, ਪਰ ਅੱਜ ਡਾਕਟਰਾਂ ਨੇ ਫਿਰ ਇਹ ਗੱਲ ਕਹੀ ਆ ਵੀ ਸਥਿਤੀ ਚਿੰਤਾਜਨਕ ਹੈ। ਇਹ ਗੱਲ ਜਿਹੜੀ ਮੈਂ ਹੁਣ ਦੱਸ ਰਿਹਾ, ਇਹ ਆਉਂਦੇ ਪੰਜ ਮਿੰਟਾਂ ਦੇ ਵਿੱਚ ਹੀ ਗੱਲ ਗਲਤ ਸਾਬਤ ਹੋ ਜੇ, ਇਹ ਬਿਲਕੁਲ ਖਬਰ ਆਵੇ ਜੀ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਆ ਤੇ ਉਹ ਜੀ ਬਿਲਕੁਲ ਉਹ ਹੋਸ਼ ਦੇ ਵਿੱਚ ਆ ਗਿਆ। ਮੇਰੀ ਇਹ ਦਿਲੀ ਇੱਛਾ, ਮੈਂ ਚਾਹੁੰਦਾ ਜੀ ਮੇਰੀ ਸਾਰੀ ਖਬਰ ਇਹ ਝੂਠੀ ਸਾਬਤ ਹੋਵੇ ਜੀ। ਪਰ ਅਗਲੀ ਗੱਲ ਇਹ ਜੀ ਕਿ ਮੈਨੂੰ ਨਾ ਇਸ ਗੱਲ ਨੇ ਸੋਚਣ ਲਈ ਮਜਬੂਰ ਕਰਤਾ ਸਿੰਘ ਸਾਹਿਬ। ਇੱਕ ਵਾਰੀ ਨਾ ਮੈਨੂੰ ਯਾਦ ਆ, ਤਿੰਨ ਚਾਰ ਸਾਲ ਪਹਿਲਾਂ ਮੈਂ ਅਵਾਰਾ ਪਸ਼ੂਆਂ ਦੇ ਕਹਿਰ ਦੇ ਉੱਤੇ ਬੋਲਿਆ ਸੀ ਤੇ ਮੈਨੂੰ ਬੜੀਆਂ ਗਾਲਾਂ ਪਈਆਂ ਸੀ, ਕਿਉਂਕਿ ਕਈਆਂ ਦੀਆਂ ਭਾਵਨਾਵਾਂ ਭੜਕੀਆਂ ਸੀ। ਉਹ ਕਹਿੰਦੇ ਜੀ ਕੋਈ ਧਰਮ ਰੱਬ ਵੀ ਵਿੱਚ ਆ ਗਿਆ ਸੀ ਇਸ ਗੱਲ ਦੇ। ਅੱਜ ਦੇਖੋ ਰਾਜਵੀਰ ਜਵੰਦਾ ਵਰਗੇ ਕਿੰਨੇ ਮਾਵਾਂ ਦੇ ਪੁੱਤ ਲੱਖਾਂ ਦੀ ਗਿਣਤੀ ਦੇ ਵਿੱਚ ਉਮਰ ਭਰ ਦੇ ਲਈ ਅਪਾਹਜ ਹੋ ਜਾਂਦੇ ਆ।
ਇਹ ਵੀ ਅਵਾਰਾ ਬੱਚੇ ਜਿਹੜੇ ਸੀ ਉਹੀ ਲੱਗੇ ਆ ਮੋਟਰਸਾਈਕਲ 'ਚ?
ਬਿਲਕੁਲ ਸਿੰਘ ਸਾਹਿਬ, ਇਹ ਹੋਇਆ ਜੀ ਕਿ ਇਹ ਬੱਦੀ ਤੋਂ ਤੇ ਸ਼ਿਮਲਾ ਦੇ ਵੱਲ ਜਾ ਰਹੇ ਆ, ਪਿੰਜੌਰ ਦੇ ਵੱਲ ਕੇ ਪਤਾ ਲੱਗਾ ਵੀ ਉਸ ਥਾਂ ਤੇ ਹਾਦਸਾ ਵਾਪਰਿਆ। ਇਹ ਆਪਣੇ ਪੱਚੀ ਲੱਖ ਰੁਪਏ ਦੇ ਮਹਿੰਗੇ ਬੀ ਐਮ ਡਬਲਿਊ ਮੋਟਰਸਾਈਕਲ ਦੇ ਉੱਤੇ ਆ। ਕੁਝ ਕੁ ਹਫ਼ਤੇ ਪਹਿਲਾਂ ਸਿੰਘ ਸਾਹਿਬ ਇਹ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਵਿੱਚ ਇੱਕ ਵਿਆਹ ਦਾ ਸ਼ੋਅ ਲਾ ਕੇ ਗਿਆ। ਉੱਥੇ ਕੈਨੇਡਾ ਦੇ ਵਿੱਚੋਂ ਹੀ ਹੈਲਮਟ ਤੇ ਬਾਕੀ ਜਿਹੜੀ ਹੁੰਦੀ ਆ ਬੋਡੀ ਵਾਲੀ ਕਿੱਟ ਹੁੰਦੀ ਜਦੋਂ ਤੁਸੀਂ ਸਫ਼ਰ ਕਰਦੇ ਆ, ਬਾਈਕ ਰਾਈਡਰ ਜਿਹੜੇ ਕਰਦੇ ਆ, ਉਹ ਸਾਰੀ ਗੋਡਿਆਂ ਨੂੰ ਕਵਰ ਕਰਨ ਵਾਲੀ ਸਪੋਰਟਸ ਸ਼ੂ ਤੇ ਬਾਕੀ ਚੀਜ਼ਾਂ ਲੈ ਕੇ ਗਿਆ। ਸਾਰਾ ਕੁਝ ਪਹਿਨਣ ਦੇ ਬਾਵਜੂਦ ਜਦੋਂ ਉਹ ਜਾ ਰਿਹਾ ਸੀ ਆਪਦੇ ਸਾਥੀਆਂ ਦੇ ਨਾਲ ਤੇ ਮੂਹਰੇ ਸਾਹਣ ਲੜਦੇ ਹੋਏ ਸੜਕ ਦੇ ਵਿਚਾਲੇ ਆ ਗਏ। ਉਹ ਜਦੋਂ ਵਿਚਾਲੇ ਆ ਗਏ ਤੇ ਬਲੈਰੋ ਗੱਡੀ ਮੂਹਰੇ ਜਾ ਰਹੀ, ਉਹਨੇ ਮਾਰੀ ਬ੍ਰੇਕ ਤੇ ਮਗਰਲੇ ਪਾਸੇ ਉਹਦਾ ਮੋਟਰਸਾਈਕਲ ਵੱਜਿਆ ਜੀ ਬਲੈਰੋ ਗੱਡੀ ਦੇ ਵਿੱਚ। ਸੋ ਆਹ ਹਾਦਸੇ ਦਾ ਕਾਰਨ ਇਹ ਹੈ, ਜਿਹੜੇ ਚਸ਼ਮਦੀਦ ਆ ਉੱਥੋਂ ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਮੋਟਰਸਾਈਕਲ ਵੱਧ ਤੋਂ ਵੱਧ ਪੰਤਾਲੀ ਪੰਜਾਹ ਦੀ ਸਪੀਡ ਤੇ ਸੀ। ਇੰਨੀ ਸਪੀਡ ਦੇ ਨਾਲ ਇੰਨੇ ਮਹਿੰਗੇ ਹੈਲਮਟ ਤੇ ਬਾਡੀ ਨੂੰ ਕਵਰ ਕਰਕੇ ਚੱਲਣ ਵਾਲੇ ਬੰਦੇ ਦਾ ਇੰਨਾ ਵੱਡਾ ਨੁਕਸਾਨ ਹੋ ਨਹੀਂ ਸਕਦਾ। ਉਹ ਚਸ਼ਮਦੀਦ ਵੀ ਇਸ ਗੱਲ ਦੇ ਉੱਤੇ ਹੈਰਾਨ ਆ। ਪਰ ਮੈਂ ਸੋਚੀ ਜਾਂਦਾ ਸਿੰਘ ਸਾਹਿਬ ਅੱਜ ਵੀ ਯਾਰ ਬੰਦੇ ਨੇ ਪੱਚੀ ਲੱਖ ਦਾ ਮੋਟਰਸਾਈਕਲ ਲਿਆ, ਸਰਕਾਰ ਨੂੰ ਟੈਕਸ ਗਿਆ, ਤੇਲ ਪਵਾਉਂਦੇ ਸਰਕਾਰ ਨੂੰ ਟੈਕਸ ਗਿਆ, ਦੌੜੇ ਆ ਸਰਕਾਰ ਨੂੰ ਟੈਕਸ ਗਿਆ, ਤੇ ਨਾ ਸੜਕਾਂ ਦੀ ਹਾਲਤ ਚੰਗੀ ਤੇ ਨਾ ਪਸ਼ੂ ਸੜਕਾਂ ਤੋਂ ਪਰੇ ਹੋਏ, ਤੇ ਹਾਲਾਤ ਕੀ ਬਣੇ ਪਏ ਜੀ।
ਹੂੰ ਅੱਛਾ, ਵਿਧਾਨ ਸਭਾ ਦਾ ਸੈਸ਼ਨ ਕਿਵੇਂ ਰਿਹਾ? ਕਹਿੰਦੇ ਮਿਹਣੋ ਮਿਹਣੀ ਬਹੁਤ ਹੋਏ ਨੇ, ਡਰਾਮੇ ਬਹੁਤ ਚੱਲੇ ਆ, ਤੇ ਅਸਲੀ ਗੱਲ ਕੀ ਹੋਈ ਉੱਥੇ?
ਸੰਤਰ ਦੇਖੋ, ਉਹੀ ਕੁਝ ਹੋਇਆ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਆਮ ਤੌਰ ਤੇ ਹੁੰਦਾ ਤੇ ਇਹੀ ਕੁਝ ਹੋਣ ਦੀ ਸੰਭਾਵਨਾ ਸੀ। ਪਰ ਗੱਲ ਕੁੱਲ ਮਿਲਾ ਕੇ ਜੀ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਹੜ੍ਹਾਂ ਦੀ ਗੱਲ ਚੱਲਦੀ ਚੱਲਦੀ ਤੇ ਮਿਹਣਿਆਂ ਦੇ ਹੜ੍ਹ ਆਏ। ਬਸ ਗੱਲ ਤਾਂ ਇਹ ਹੈ ਜੀ, ਮਿਹਣੇ ਇੱਥੇ ਸੌਂਕਣਾ ਬਣ ਗਏ ਦਿੱਤਾ, ਇੱਕ ਦੂਜੇ ਦੀ ਦਫਾ ਪੱਟਣ ਦੇ ਵਿੱਚ ਕਸਰ ਕੋਈ ਨਹੀਂ ਛੱਡਦੇ। ਅਸਲ ਦੇ ਵਿੱਚ ਜਿਹੜੀਆਂ ਆਪਸੀ ਗੱਲਾਂ, ਆਪਸੀ ਇੱਕ ਦੂਜੇ ਦੀ ਪਿੱਠ ਲਵਾਉਣ ਵਾਲੀਆਂ ਗੱਲਾਂ, ਉਹ ਪੰਜਾਬ ਦੇ ਹਿੱਤਾਂ ਦੇ ਉੱਤੇ ਭਾਰੂ ਪੈ ਜਾਂਦੀਆਂ। ਦੇਖੋ ਹੁਣ ਪਹਿਲਾਂ ਤਾਂ ਗੱਲ ਇਹ ਚੱਲਦੀ ਹੈ ਜੀ ਕਿ ਪੰਜਾਬ ਦੇ ਵਿੱਚ ਹੜ੍ਹ ਤੁਸੀਂ ਲਿਆਂਦੇ, ਉਹ ਕਹਿੰਦੇ ਜੀ ਅਸੀਂ ਕਿਹੜਾ ਬਦਲਾਅ ਪਾੜਤੇ, ਅਸੀਂ ਕਿਹੜਾ ਜੀ ਹਿਮਾਚਲ ਤੋਂ ਚਿੱਠੀ ਪਾ ਕੇ ਬਦਲ ਲਿਆਂਦੇ ਆ। ਪਹਿਲਾਂ ਆਹ ਗੱਲਾਂ ਚੱਲੀ ਜਾਂਦੀਆਂ। ਅੱਜ ਪ੍ਰਤਾਪ ਸਿੰਘ ਬਾਜਵਾ ਤੇ ਹਰਪਾਲ ਸਿੰਘ ਚੀਮਾ ਦੀ ਬਹੁਤ ਮਿਹਣੋ ਮਿਹਣੀ ਵਾਲੀ ਗੱਲ ਹੋਈ ਆ। ਰਾਣਾ ਗੁਰਜੀਤ ਸਿੰਘ ਨੇ ਵੀ ਅੱਜ ਵਿਚਾਰ ਪੇਸ਼ ਕੀਤੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵਿਰੋਧੀਆਂ ਨੂੰ ਲੰਮੇ ਹੱਥੀਂ ਲਿਆ।
ਸਿੱਟਾ ਕੀ ਨਿਕਲਿਆ ਜੀ? ਗੱਲ ਤਾਂ ਇਹ ਵੀ ਸਿੱਟਾ ਕੀ ਨਿਕਲਿਆ। ਵੈਸੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਆ ਕਿ ਪੰਦਰਾਂ ਅਕਤੂਬਰ ਤੋਂ ਅਸੀਂ ਹੜ੍ਹ ਪੀੜਤ ਲੋਕਾਂ ਨੂੰ ਮੁਆਵਜ਼ਾ ਦੇਣਾ ਸ਼ੁਰੂ ਕਰ ਦੇਣਾ। ਚੰਗੀ ਗੱਲ ਆ ਭਾਈ, ਵੱਧ ਤੋਂ ਵੱਧ ਮੁਆਵਜ਼ਾ ਮਿਲੇ, ਪਰ ਮੈਂ ਥੋੜ੍ਹੀ ਜਿਹੀ ਹੁਣ ਹੜ੍ਹ ਦੀ ਸਥਿਤੀ ਵੀ ਬਿਆਨ ਕਰ ਦਿਆਂ। ਇਸ ਵੇਲੇ ਰੇਤ ਨੂੰ ਚੁੱਕਣ ਵਾਸਤੇ ਸੇਵਾਦਾਰ ਇੰਨੇ ਕੁ ਪਹੁੰਚੇ ਆ ਵੀ ਜਿਵੇਂ ਏਜੰਸੀ ਦੇ ਵਿੱਚ ਟਰੈਕਟਰ ਹੁੰਦੇ ਨੇ, ਤੁਸੀਂ ਡਰੋਨ ਸ਼ਾਟ ਲਓ, ਪੀੜੀਆਂ ਵਾਂਗੂ ਟਰੈਕਟਰ ਦਿਸਦੇ ਆ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਰੇਤ ਚੁੱਕਣ ਵਾਸਤੇ ਇੰਨੇ ਟਰੈਕਟਰ ਲੈ ਕੇ ਆਏ ਲੋਕ।
ਪਠਾਨ ਮਾਜਰੇ ਦੀ ਕੀ ਖਬਰ ਆਈ ਹੈ ਫਿਰ?
ਪਠਾਨ ਮਾਜਰੇ ਨੇ ਤਾਂ ਵੀਡੀਓ ਪਾ ਕੇ ਤੇ ਕਹਿ ਦਈਏ ਵੀ ਸਭ ਦੀਆਂ ਭੂਤਾਂ ਹੀ ਕੱਢਤੀਆਂ ਇੱਕ ਤਰੀਕੇ ਦੇ ਨਾਲ। ਉਹਨੇ ਵੀਡੀਓ ਪਾਈ, ਉਹ ਕਹਿੰਦਾ ਦੇਖੋ ਜੀ ਸਾਨੂੰ ਇਹ ਗੱਲ ਕਹਿੰਦੇ ਹੁੰਦੇ ਆ ਵੀ ਇਹ ਪੰਜਾਬ ਦੇ ਵਿੱਚ ਬਾਨਵੇਂ ਚੁਰਾਨਵੇਂ ਭੇਡਾਂ, ਇਹ ਬੋਲਦੇ ਨਹੀਂ ਕਿ ਦਿੱਲੀ ਵਾਲਿਆਂ ਦੇ ਖਿਲਾਫ ਬੋਲਦੇ ਨਹੀਂ। ਮੈਂ ਬੋਲਿਆ ਤੇ ਮੈਂ ਖੱਟਿਆ ਕੀ ਆ? ਮੈਂ ਤਾਂ ਉਹ ਕਹਿੰਦੇ ਜੀ ਇਹਦਾ ਐਨਾਲਿਸਿਸ ਕੀਤਾ ਵੀ ਮੈਂ ਖੱਟਿਆ ਕੀ ਆ। ਹਰਮੀਤ ਸਿੰਘ ਪਠਾਨ ਮਾਜਰੇ ਨੇ ਵੀਡੀਓ ਬਣਾ ਕੇ ਗੱਲ ਕਹੀ ਆ ਜਿਹੜੀ ਕਿ ਮੈਂ ਵੀ ਦੇਖੀ ਆ। ਉਹ ਕਹਿੰਦਾ ਜੀ ਕਿ ਦੇਖੋ ਸਾਰੇ ਦਿੱਲੀ ਦੇ ਉੱਤੇ ਕਿੰਤੂ ਕਰਦੇ, ਮੈਂ ਵੀ ਕੀਤੀ, ਮੈਂ ਸੱਚ ਦੀ ਗੱਲ ਕੀਤੀ, ਮੈਨੂੰ ਕੀ ਲੋੜ ਆ, ਮੇਰੀ ਵੇਲਣੇ 'ਚ ਬਾਂਹ ਆਈ ਆ, ਪਰ ਮੇਰੇ ਮਗਰ ਕੌਣ ਖੜਾ? ਇਸ ਵੇਲੇ ਮੇਰੀ ਘਰਵਾਲੀ ਕਿਤੇ ਆ, ਕੁੜੀ ਕਿਤੇ ਆ, ਮੁੰਡਾ ਕਿਤੇ ਆ, ਮੈਂ ਕਿਤੇ ਆ। ਮੇਰੀ ਘਰਵਾਲੀ ਦੇ ਪੰਜ ਆਪਰੇਸ਼ਨ ਹੋਏ ਆ, ਜੇ ਉਹਨੂੰ ਕੁਝ ਹੋ ਗਿਆ ਉਹ ਕਹਿੰਦਾ ਜੀ ਸਰਕਾਰ ਜ਼ਿੰਮੇਵਾਰ ਹੋਊਗੀ। ਫਿਰ ਉਹਨੇ ਇਹ ਗੱਲ ਕਹੀ ਹੈ ਪੰਜਾਬ ਦਾ ਕੋਈ ਵਿਰੋਧੀ ਧਿਰ ਦਾ ਆਗੂ, ਪੰਜਾਬ ਦਾ ਕੋਈ ਕਿਸਾਨ ਆਗੂ, ਪੰਜਾਬ ਦਾ ਕੋਈ ਸੱਤਾਧਾਰੀ ਧਿਰ ਦਾ ਆਗੂ ਕੋਈ ਬੋਲਿਆ ਹੀ ਨਹੀਂ ਮੇਰੇ ਪਿੱਛੇ, ਪੰਜਾਬ ਦਾ ਕੋਈ ਬੰਦਾ ਮੇਰੇ ਪਿੱਛੇ ਨਹੀਂ ਬੋਲਿਆ, ਤੇ ਫਿੱਟੇ ਮੂੰਹ ਤਾਂ ਕਹਿੰਦਾ ਜੀ ਮੇਰੇ ਮੈਂ ਇਹਨਾਂ ਲੋਕਾਂ ਦੇ ਪਿੱਛੇ ਬੋਲਦਾ ਰਿਹਾ ਜੀ।
ਹੂੰ ਕੰਗਣਾ ਰਣੌਤ ਨੂੰ ਬਠਿੰਡੇ ਦੀ ਅਦਾਲਤ 'ਚ ਫਿਰ ਕੀ ਹੋਇਆ ਜੀ ਉੱਥੇ?
ਇਹ ਜੀ ਕੰਗਣਾ ਰਣੌਤ ਨੂੰ ਹੋ ਸਕਦਾ ਜੀ, ਹਾਲੇ ਤੱਕ ਹੋਇਆ ਤਾਂ ਸਾਨੂੰ ਸਭ ਨਹੀਂ ਆ, ਕਿਉਂਕਿ ਇਹਦੀ ਨਾ ਪੇਸ਼ੀ ਹੋਣੀ ਆ ਜੀ, ਇਹਦੀ ਹੋਗੀ ਜੀ ਸਤਾਈ ਅਕਤੂਬਰ ਨੂੰ। ਸਤਾਈ ਅਕਤੂਬਰ ਨੂੰ ਬਠਿੰਡੇ ਦੀ ਅਦਾਲਤ ਦੇ ਵਿੱਚ ਇਹਦੀ ਪੇਸ਼ੀ ਆ। ਉਹ ਬੇਬੇ ਮਹਿੰਦਰ ਕੌਰ ਦੇ ਬਾਰੇ ਜਿਹੜੀਆਂ ਨੇ ਗੱਲਾਂ ਕਹੀਆਂ ਸੀ, ਸੌ ਸੌ ਰੁਪਈਏ ਦੇ ਵਿੱਚ ਵਿਕਣ ਵਾਲੀਆਂ ਬੀਬੀਆਂ ਗੱਲਾਂ ਕਹੀਆਂ, ਉਸ ਮਸਲੇ ਦੇ ਉੱਤੇ ਪੇਸ਼ੀ ਹੋਣੀ ਆ। ਸੁਪਰੀਮ ਕੋਰਟ ਨੇ ਇਹ ਜਿਹੜੀ ਇਹਨੇ ਮੰਗ ਕੀਤੀ ਸੀ ਵੀ ਭਾਈ ਇਹ ਕੇਸ ਰੱਦ ਕੀਤਾ ਜਾਵੇ ਬਠਿੰਡੇ ਵਾਲੀ ਅਦਾਲਤ ਦਾ, ਸੁਪਰੀਮ ਕੋਰਟ ਨੇ ਇਹਦੀ ਮੰਗ ਰੱਦ ਕਰਤੀ, ਅਰਜ਼ੀ ਰੱਦ ਕਰਤੀ। ਪਰ ਹੁਣ ਇਹਨੇ ਪਤਾ ਲੱਗਾ ਜੀ ਕਿ ਇਹ ਗੱਲ ਕਹੀ ਕਿ ਮੈਨੂੰ ਵੀਡੀਓ ਕਾਨਫਰੰਸ ਦੇ ਰਾਹੀਂ ਪੇਸ਼ ਹੋਣ ਦਾ ਮੌਕਾ ਦਿੱਤਾ ਜਾਵੇ, ਵੀ ਮੈਂ ਆ ਨਹੀਂ ਸਕਦੀ। ਪਰ ਅਦਾਲਤ ਨੇ ਗੱਲ ਕਹੀ ਨਾ ਝੀਲਾਂ ਵੇਖ ਕੇ ਹੀ ਜਾ, ਇਉਂ ਨਹੀਂ ਵੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਨਹੀਂ, ਨਿੱਜੀ ਤੌਰ ਦੇ ਉੱਤੇ ਪੇਸ਼ ਹੋਣਾ ਪਊਗਾ ਜੀ।
ਹੂੰ ਅੱਛਾ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਕਹਿੰਦੇ ਮੈਂ ਇਲੈਕਸ਼ਨ ਲੜਾਂਗਾ, ਹਟਦੇ ਨਹੀਂ ਫਿਰ ਉਹ?
ਬਿਲਕੁਲ ਜੀ, ਉਹਨਾਂ ਨੇ ਕਿਹਾ ਜੀ ਮੈਂ ਇਲੈਕਸ਼ਨ ਲੜੂੰਗਾ ਤੇ ਮੈਂ ਜਿੱਤੂੰਗਾ, ਉਹਨਾਂ ਨੇ ਤਾਂ ਇਹ ਗੱਲ ਕਹੀ ਆ। ਚਲੋ ਜੀ ਬਿਲਕੁਲ ਚੋਣ ਲੜਨਾ ਸਭ ਦਾ ਅਧਿਕਾਰ ਆ, ਉਹ ਜਿੱਤਣ ਵੀ ਸਾਡੀ ਤਾਂ ਸ਼ੁਭ ਕਾਮਨਾ। ਬਾਕੀ ਉਹ ਮਾਨਸੇ ਤੋਂ ਖੜਦੇ ਆ, ਮਾਨਸੇ ਤੋਂ ਖੜਨਗੇ ਵੈਸੇ, ਤੇ ਉਹ ਉੱਥੋਂ ਜਿੱਤ ਜਾਣ, ਵੋਟਰਾਂ ਨੇ ਵੋਟ ਪਾਉਣੀ ਹੈ ਜੀ, ਉਹਨਾਂ ਦੀ ਦਿਲੀ ਇੱਛਾ, ਚੋਣ ਲੜਨ ਦਾ ਅਧਿਕਾਰ ਆ ਤੇ ਰਾਜਨੀਤੀ ਵਿੱਚ ਸਭ ਦਾ ਸਵਾਗਤ ਹੈ। ਤੇ ਇਹਨਾਂ ਨੇ ਇਹ ਗੱਲ ਅੱਜ ਵੀ ਕਹੀ ਆ, ਕੱਲ੍ਹ ਵੀ ਕਹੀ ਸੀ। ਇਹ ਕਹਿੰਦੇ ਦੇਖੋ ਜੀ ਮੇਰੇ ਪੁੱਤ ਦਾ ਸੁਪਨਾ ਸੀਗਾ ਵਿਧਾਨ ਸਭਾ ਦੇ ਵਿੱਚ ਪਹੁੰਚਣਾ, ਮੈਂ ਆਪਣੇ ਪੁੱਤ ਦੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਚੋਣ ਲੜੂੰ ਤੇ ਜਿੱਤੂੰ। ਦੂਜੀ ਗੱਲ ਉਹਨਾਂ ਨੇ ਕਹੀ ਜੀ ਕਿ ਮੇਰੇ ਪੁੱਤ ਦੇ ਮਾਮਲੇ ਦੇ ਵਿੱਚ ਕੁਝ ਇਨਸਾਫ ਨਹੀਂ ਮਿਲਿਆ ਤੇ ਮੇਰੀ ਦਿਲੀ ਇੱਛਾ ਕਿ ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਇਨਸਾਫ ਦੀ ਆਵਾਜ਼ ਚੁੱਕਾਂ ਤੇ ਮੈਂ ਲੜੂੰਗਾ ਤੇ ਲੜੂੰਗਾ ਜੀ ਬਸ।
ਤੇ ਬਾਕੀ ਜਿਹੜੀ ਨਕਲੀ ਵਿਧਾਨ ਸਭਾ ਮੂਟ ਉਹਨਾਂ ਨੇ ਸੈਸ਼ਨ ਲਾਇਆ ਭਾਜਪਾ ਨੇ, ਉਹਦੇ 'ਚ ਕੀ ਗੱਲਬਾਤ ਹੋਈ ਹੈ ਜੀ?
ਵੈਸੇ ਤਾਂ ਉਹਨਾਂ ਨੇ ਭਾਜਪਾਈਆਂ ਨੇ ਨਾ ਇਹਦਾ ਨਾਂ ਰੱਖਿਆ ਜੀ ਜਨਤਾ ਦੀ ਅਦਾਲਤ, ਪਰ ਇਹ ਲੱਗਦਾ ਇਉਂ ਸੀ ਥਿੰਦ ਸਾਹਿਬ ਜਿਵੇਂ ਆਪਾਂ ਨਿੱਕੇ ਹੁੰਦੇ ਨਹੀਂ ਘਰ ਘਰ ਖੇਡਦੇ ਹੁੰਦੇ ਸੀ ਬੱਚੇ, ਵੀ ਆ ਮੇਰਾ ਘਰ, ਉਹ ਕਿਹੜਾ ਆਪਾਂ ਪਲਸਤਰ ਕਰਕੇ ਤੇ ਬਾਅਦ ਦੇ ਵਿੱਚ ਉੱਥੇ ਰਹਿਣ ਲੱਗ ਜਾਣਾ, ਉਹ ਤਾਂ ਪੈਰ ਤੇ ਰੇਤੇ ਨਾਲ ਘਰ ਬਣਾਉਂਦੇ ਆ, ਬਾਅਦ ਦੇ ਵਿੱਚ ਆਪੇ ਠੁੱਡ ਮਾਰ ਕੇ ਡਿੱਗ ਲੈਂਦੇ ਆ। ਇਹ ਜਨਤਾ ਦੀ ਵਿਧਾਨ ਸਭਾ ਲਾਈ ਸੀ ਬੀਜੇਪੀ ਨੇ ਅੱਜ ਚੰਡੀਗੜ੍ਹ ਦੇ ਵਿੱਚ। ਇਹਦੇ ਵਿੱਚ ਜਿਹੜੇ ਅਸ਼ਵਨੀ ਸ਼ਰਮਾ ਹੈਗੇ ਆ ਪੰਜਾਬ ਦੇ ਕਾਰਜਕਾਰੀ ਪ੍ਰਧਾਨ, ਤੇ ਇਹਨਾਂ ਨੇ ਉਹ ਵੀ ਵਿੱਚ ਇੱਥੇ ਸੀਗੇ, ਉਹ ਅਸਲੀ ਵਿਧਾਨ ਸਭਾ 'ਚ ਨਹੀਂ ਗਏ, ਇਹਦੇ ਵਿੱਚ ਆਏ ਅੱਜ। ਹੋਰ ਵੀ ਬੀਜੇਪੀ ਦੇ ਕਈ ਆਗੂ ਜਿਹੜੇ ਸੀਨੀਅਰ ਜੂਨੀਅਰ ਆਏ ਆ, ਇਹਨਾਂ ਨੇ ਉਵੇਂ ਹੀ ਆਪਦਾ ਇੱਕ ਸਪੀਕਰ ਬਿਠਾਇਆ, ਡਿਪਟੀ ਸਪੀਕਰ ਬਿਠਾਇਆ, ਮੁੱਦੇ ਚੁੱਕੇ ਆ, ਸਾਰਾ ਕੁਛ ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ। ਸੋ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹਨਾਂ ਤੇ ਤਵਾ ਲਾਇਆ, ਉਹ ਕਹਿੰਦੇ ਜੀ ਦੇਖੋ ਇੱਥੇ ਆਉਣ ਦੀ ਥਾਂ ਦੇ ਉੱਤੇ ਤੇ ਚੁਣੇ ਹੋਏ ਨੁਮਾਇੰਦੇ ਤੇ ਉਹ ਨਕਲੀ ਦੇ ਵਿੱਚ ਗਏ ਆ, ਉੱਥੇ ਆਪਦੇ ਮੰਤਰੀ ਮੰਡਲ ਬਣਾਈ ਬੈਠੇ ਆ। ਇਹਨਾਂ ਨੇ ਪਤਾ ਲੱਗਾ ਜੀ ਕਿ ਇੱਥੇ ਅੱਜ ਕਾਰਜਕਾਰੀ ਪ੍ਰਧਾਨ ਨੇ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਸਦਨ ਦੀ ਦੁਰਵਰਤੋਂ ਕਰ ਰਹੀ ਹੈ ਤੇ ਪੰਜਾਬ ਸਰਕਾਰ ਦੀ ਨਿੰਦਾ ਦਾ ਮਤਾ ਲਿਆਂਦਾ ਗਿਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ ਵੀ ਹੜ੍ਹ ਦੇ ਬਾਰੇ ਗੱਲ ਨਹੀਂ ਕਰਦੇ ਤੇ ਇਹ ਵਿਧਾਨ ਸਭਾ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਮੈਕਸ ਹਸਪੀਟਲ ਦੇ ਵਿੱਚ ਕੀ ਇਹੋ ਜਿਹਾ ਹਾਲ ਸੀ ਜਿਹਦੇ ਕਰਕੇ ਮੰਤਰੀ ਭੜਕ ਉੱਠੇ?
ਦੇਖੋ ਜੀ, ਅੱਜ ਨਾ ਇਹ ਹਰਜੋਤ ਸਿੰਘ ਬੈਂਸ ਦੇ ਨਾਲ ਸੰਬੰਧਿਤ ਖਬਰ ਆਈ ਆ। ਹਰਜੋਤ ਸਿੰਘ ਬੈਂਸ ਗਏ ਸੀ ਜੀ ਮੋਹਾਲੀ ਦੇ ਮੈਕਸ ਹਸਪਤਾਲ ਦੇ ਵਿੱਚ। ਇੱਥੇ ਇਹਨਾਂ ਨੇ ਵੀਡੀਓ ਵੀ ਬਣਾਈ ਆ। ਇਹਨਾਂ ਨੇ ਕਿਹਾ ਜੀ ਹਸਪਤਾਲ ਦੇ ਵਿੱਚ ਐਮਰਜੈਂਸੀ ਬੈੱਡ ਹੋਣ ਦੇ ਬਾਵਜੂਦ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਵੀਡੀਓ ਬਣਾ ਕੇ ਇਹਨਾਂ ਨੇ ਐਮਰਜੈਂਸੀ ਦੇ ਵਿੱਚ ਖਾਲੀ ਪਏ ਬੈੱਡ ਵੀ ਵਿਖਾਏ ਤੇ ਮਰੀਜ਼ਾਂ ਦੇ ਨਾਲ ਜਿਹੜੇ ਆਏ ਆ ਉਹਨਾਂ ਦੀ ਦੇਖਭਾਲ ਕਰਨ ਦੇ ਲਈ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਗੱਲ ਕਹੀ ਆ ਕਿ ਮੈਂ ਸਿਹਤ ਮੰਤਰੀ ਦੇ ਮੂਹਰੇ ਮੁੱਦਾ ਚੁੱਕੂੰਗਾ। ਇੱਥੇ ਉਹ ਕਹਿੰਦੇ ਜੀ ਹਮੀਰਪੁਰ ਤੋਂ ਇੱਕ ਬੀਬੀ ਆਈ ਹੈ, ਇੱਕ ਔਰਤ ਆਈ ਹੈ ਮਰੀਜ਼, ਉਹਦੇ ਇਲਾਜ ਦੇ ਲਈ ਵੀਹ ਪੱਚੀ ਮਿੰਟ ਉਹਨੂੰ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ ਤੇ ਐਮਰਜੈਂਸੀ ਦੇ ਵਿੱਚ ਦਾਖਲ ਨਹੀਂ ਕੀਤਾ ਗਿਆ ਤੇ ਮਜਬੂਰ ਹੋ ਕੇ ਉਹਨੂੰ ਹੋਰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਫਿਰ ਹਰਜੋਤ ਬੈਂਸ ਨੇ ਪੋਸਟ ਵੀ ਪਾਈ ਹੈ ਕਿ ਮੈਕਸ ਹਸਪਤਾਲ ਮੋਹਾਲੀ ਦੇ ਵਿੱਚ ਬਹੁਤ ਦੁਖਦਾਈ ਦ੍ਰਿਸ਼ ਦੇਖਣ ਨੂੰ ਮਿਲਿਆ। ਪ੍ਰਬੰਧਕਾਂ ਦੀ ਅਣਗਹਿਲੀ ਤੇ ਪੈਸਾ ਕਮਾਉਣ ਦੀ ਹੋੜ ਕਰਕੇ ਦੂਰੋਂ ਨੇੜਿਓਂ ਆਏ ਮਰੀਜ਼ਾਂ ਨੂੰ ਐਮਰਜੈਂਸੀ ਦੇ ਵਿੱਚ ਦਾਖਲ ਕਰਨ ਦੀ ਥਾਂ ਫਾਈਲ ਬਣਾਉਣ ਦੇ ਬਹਾਨੇ ਬਾਹਰ ਬਿਠਾ ਦਿੱਤਾ ਜਾਂਦਾ, ਜਦ ਕਿ ਐਮਰਜੈਂਸੀ ਵਾਰਡ ਬਿਲਕੁਲ ਖਾਲੀ ਪਿਆ ਹੁੰਦਾ ਜੀ।
ਇਹ ਪ੍ਰਾਈਵੇਟ ਹਸਪੀਟਲ ਆ ਜਾਂ ਸਰਕਾਰੀ?
ਬਿਲਕੁਲ ਪ੍ਰਾਈਵੇਟ ਹੈ ਜੀ।
ਸਰਕਾਰ ਦੀ ਫੰਡਿੰਗ ਨਾਲ ਚੱਲਦਾ?
ਨਹੀਂ ਜੀ, ਮੇਰਾ ਨਹੀਂ ਖਿਆਲ ਜੀ, ਪਰ ਕਿਉਂਕਿ ਦੇਖੋ ਸਰਕਾਰ ਜਿਹੜਾ ਵੀ ਕੋਈ ਸੂਬੇ ਦੇ ਵਿੱਚ ਹਸਪਤਾਲ ਆ, ਭਾਵੇਂ ਸਰਕਾਰੀ ਆ ਗੈਰ ਸਰਕਾਰੀ ਆ, ਉਹ ਪੰਜਾਬ ਸਿਹਤ ਵਿਭਾਗ ਦੇ ਨਿਯਮ ਤੇ ਸ਼ਰਤਾਂ ਨੂੰ ਤਾਂ ਉਹਨੂੰ ਪੂਰਾ ਕਰਨਾ ਹੀ ਪਊਗਾ। ਤੇ ਇੱਥੇ ਤਾਂ ਦੇਖੋ ਵਡਾਂਗਾ ਜੀ, ਜਿਹੜੇ ਪ੍ਰਾਈਵੇਟ ਹਸਪਤਾਲ ਦਾ ਨੱਬੇ ਫੀਸਦੀ ਹਿੱਸਾ ਤਾਂ ਜਿਵੇਂ ਆਪਾਂ ਕਹਿ ਦਈਏ ਵੀ ਟੋਕਾ ਤਿੱਖਾ ਕਰਕੇ ਬੈਠੇ ਵੀ ਮਰੀਜ਼ ਆਵੇ ਸਹੀ ਤੇ ਵਡਾਂਗਾ ਕਿਵੇਂ ਕਰਨਾ ਹੈ।
ਫੋਰਟਿਸ ਵੀ ਇਸੇ ਤਰ੍ਹਾਂ ਹੀ ਹੈ ਜੀ?
ਦੇਖੋ, ਆਮ ਬੰਦੇ ਦੀ ਤਾਂ ਪਹੁੰਚ ਦੇ ਵਿੱਚ ਹੀ ਨਹੀਂ। ਜੇ ਮੰਨ ਲਓ ਉਦਾਹਰਨ ਦੇ ਤੌਰ ਤੇ ਮੈਂ ਕਿਸੇ ਦੇ ਉੱਤੇ ਕਿਉਂ ਗੱਲ ਲਾਉਣੀ ਹੈ, ਮੈਂ ਆਪਦੇ ਤੇ ਗੱਲ ਲਾਉਣਾ ਜੀ। ਜੇ ਮੰਨ ਲਓ ਵੀ ਮੈਂ ਮੇਰੇ ਵਰਗੇ ਬੰਦੇ ਨੂੰ ਜਾਂ ਕੋਈ ਸਧਾਰਨ ਬੰਦੇ ਨੂੰ ਕੋਈ ਸਿਹਤ ਦੀ ਸਮੱਸਿਆ ਆਵੇ ਤੇ ਫੋਰਟਿਸ ਦੇ ਵਿੱਚ ਜਾਣਾ ਹੋਵੇ ਤਾਂ ਘਰੋਂ ਇਹ ਸੋਚ ਕੇ ਤੁਰਨਾ ਚਾਹੀਦਾ ਵੀ ਆਪਾਂ ਵੇਚਣਾ ਕੱਲ੍ਹ ਨੂੰ ਕਿਹੜਾ ਕਿਹੜਾ ਸਮਾਨ ਆ, ਵੀ ਆਪਣਾ ਘਰ ਵਿਕ ਸਕਦਾ ਕਿ ਨਹੀਂ ਛੇਤੀ, ਆਪਣੀ ਜ਼ਮੀਨ ਜ਼ਮੀਨ ਵਿਕ ਸਕਦੀ ਕਿ ਨਹੀਂ ਛੇਤੀ, ਵੀ ਇਸ ਤਰੀਕੇ ਦੀ ਗੱਲ ਹੈ।
ਤੇ ਪੀਜੀਆਈ 'ਚ ਜਾ ਸਕਦਾ?
ਪੀਜੀਆਈ ਦੇ ਵਿੱਚ ਜਾ ਸਕਦਾ ਜੀ। ਪੀਜੀਆਈ ਨੂੰ ਪੈਂਦੇ ਕਈ ਸੂਬੇ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਪੰਜਾਬ, ਹਰਿਆਣਾ ਉਹਨੂੰ ਪੈਂਦੇ ਆ। ਉੱਥੇ ਜਿੰਨੇ ਮਰੀਜ਼ ਅੰਦਰ ਆ ਉਸ ਤੋਂ ਬਾਹਰ ਜਿਹੜੇ ਆ ਉਹ ਤਾਂ ਘੱਟੋ ਘੱਟ ਸੌ ਗੁਣਾ ਬਾਹਰ ਤਾਂ ਉਹਦੇ ਪਾਰਕ ਦੇ ਵਿੱਚ ਪਏ ਆ ਮਰੀਜ਼ ਪਏ ਪਾਰਕ ਦੇ ਵਿੱਚ, ਮੰਜਾ ਆਪਦਾ ਲੈ ਕੇ ਆਉਂਦੇ ਲੋਕ। ਫਿਰ ਤੁਸੀਂ ਇਹ ਕਰੋਗੇ ਜੀ, ਜੇ ਮੰਨ ਲਓ ਤੁਸੀਂ ਮੰਤਰੀ ਦੀ ਸਿਫਾਰਿਸ਼ ਪਵਾ ਲਈ, ਅੰਦਰ ਬੈੱਡ ਤਾਂ ਮਿਲ ਜੂ, ਡਾਕਟਰ ਨਹੀਂ ਪੂਰੇ, ਡਾਕਟਰ ਨੇ ਤਾਂ ਆਪਦਾ ਉਸ ਹਿਸਾਬ ਨਾਲ ਹੀ ਗੇੜਾ ਮਾਰਨਾ। ਸਸਤਾ ਉਹ ਸਰਕਾਰੀ ਆ ਉਹ, ਪਰ ਉੱਥੇ ਉਵੇਂ ਇਲਾਜ ਹੈ ਨਹੀਂ।
ਅੱਛਾ, ਗੋਇੰਦਵਾਲ ਸਾਹਿਬ ਦੀ ਕੀ ਖਬਰ ਆਈ ਹੈ ਜੀ ਜੇਲ੍ਹ ਚੋਂ?
ਇਹ ਜੀ ਬੜੀ ਹੈਰਾਨੀਜਨਕ ਖਬਰ ਹੈ ਸਿੰਘ ਸਾਹਿਬ, ਤੇ ਬੜੇ ਸਵਾਲ ਖੜੇ ਕਰਦੀ ਆ। ਆਪਾਂ ਕਰੋਨਾ ਮਹਾਮਾਰੀ ਦੇ ਵਿੱਚ red fm ਤੇ ਖਬਰਾਂ ਪੜ੍ਹਦੇ ਰਹੇ ਉਦੋਂ ਕਿ ਭਾਈ ਕਿਸ ਤਰੀਕੇ ਦੇ ਨਾਲ ਤੇ ਲੋਕ ਆ ਜਿਹੜੇ ਉਹ ਬੈਗ ਦੇ ਵਿੱਚ ਬੰਦੇ ਨੂੰ ਬੰਦ ਕਰ ਦਿੰਦੇ ਸੀ ਤੇ ਸਿਹਤ ਵਿਭਾਗ ਦੇ ਅਧਿਕਾਰੀ ਘਰੇ ਬੋਡੀ ਛੱਡ ਆਉਂਦੇ ਸੀ ਤੇ ਨਾਲ ਦੀ ਨਾਲ ਹੀ ਜੀ ਉਹ ਕਈ ਭੁਲੇਖੇ ਦੇ ਨਾਲ ਗਲਤ ਬੰਦਾ ਛੱਡ ਆਉਂਦਾ ਤੇ ਉਹਨਾਂ ਨੇ ਵੀ ਵੇਖੇ ਤੋਂ ਬਿਨਾਂ ਹੀ ਸੰਸਕਾਰ ਕਰਤਾ। ਆਪਾਂ ਇਹੋ ਜਿਹੀਆਂ ਖਬਰਾਂ ਪੜ੍ਹਦੇ ਰਹੇ ਹਾਂ।
ਹੂੰ
ਇਹ ਗੋਇੰਦਵਾਲ ਸਾਹਿਬ ਦੀ ਜੇਲ੍ਹ ਤੋਂ ਇਹੋ ਜਿਹੀ ਖਬਰ ਆਈ ਆ। ਚਾਚਾ ਭਤੀਜਾ ਚੋਰੀ ਦੇ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਆ ਗੋਇੰਦਵਾਲ ਸਾਹਿਬ ਦੀ ਕੇਂਦਰੀ ਜੇਲ੍ਹ ਦੇ ਵਿੱਚ। ਇੱਥੇ ਪੁਲਿਸ ਘਰ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਕੋਲੇ ਬੋਡੀ ਲੈ ਕੇ ਗਈ। ਕਹਿੰਦੇ ਵੀ ਜਿਹੜਾ ਭਤੀਜਾ ਯਾਨੀ ਕਿ ਗੁਰਪ੍ਰੀਤ ਸਿੰਘ, ਇਹਦੀ ਮੌਤ ਹੋ ਗਈ ਭਿਆਨਕ ਰੋਗ ਦੇ ਕਰਕੇ, ਪੋਸਟਮਾਰਟਮ ਅਸੀਂ ਕਰਵਾ ਲਿਆਂਦਾ, ਤੇਰਾ ਸੰਸਕਾਰ ਕਰ ਦਿੱਤਾ। ਟੱਬਰ ਦੇ ਜੀਆਂ ਨੇ ਵੀ ਮੂੰਹ ਦੇਖੇ ਬਿਨਾਂ ਹੀ ਸੰਸਕਾਰ ਕਰਤਾ, ਫੁੱਲ ਵੀ ਚੁਗ ਲਏ। ਲੋ ਜੀ, ਉਸ ਤੋਂ ਬਾਅਦ ਟੱਬਰ ਦੇ ਜੀ ਜੇਲ੍ਹ ਦੇ ਵਿੱਚ ਜਾਂਦੇ ਆ ਚਾਚੇ ਨੂੰ ਮਿਲਣ ਵਾਸਤੇ ਵੀ ਭਾਈ ਚਲੋ ਦੁੱਖ ਦਾ ਇਜ਼ਹਾਰ ਕਰਿਆਗੇ ਵੀ ਭਾਈ ਕਿਵੇਂ ਸੀ, ਆਖਰੀ ਵੇਲੇ ਕੀ ਹੋਇਆ। ਉਹ ਕਹਿੰਦੇ ਵੀ ਗੁਰਪ੍ਰੀਤ ਵਾਲਾ ਤਾਂ ਬਹੁਤ ਮਾੜਾ ਹੋਇਆ, ਇਸ ਸਾਲ ਦੀਆਂ ਸਾਰੀਆਂ ਆਪਾਂ ਜਿਹੜੀਆਂ ਰਸਮਾਂ ਪੂਰੀਆਂ ਕਰ ਆਏ ਆ। ਉਹ ਕਹਿੰਦੇ ਜੀ ਕਿਹੜਾ ਗੁਰਪ੍ਰੀਤ? ਕਹਿੰਦੇ ਜਿਹੜਾ ਆਪਣਾ ਹੀ ਜਿਹੜਾ ਭਤੀਜਾ ਜਿਹੜਾ ਉਹ ਮੌਤ ਹੋ ਗਈ ਆ। ਕਹਿੰਦਾ ਨਾਲ ਦੀ ਬੈਰਕ ਤੇ ਤਾਸ਼ ਕੁੱਟੀ ਜਾਂਦਾ ਉਹ।
ਹੂੰ
ਉਹ ਕੀ ਵਿਗੜਿਆ? ਅਸਲ ਦੇ ਵਿੱਚ ਪੁਲਿਸ ਵਾਲੇ ਜਿਹੜੇ ਉਹ ਜੇਲ੍ਹ ਦੇ ਵਿੱਚ ਹੀ ਕੋਈ ਬੰਦਾ ਹੋਰ ਸੀਗਾ, ਉਹ ਵੀ ਗੁਰਪ੍ਰੀਤ ਸਿੰਘ ਨਾਂ ਦਾ, ਉਹਦੀ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਤੇ ਦੇ ਆਏ ਇਹਨਾਂ ਦੇ ਘਰੇ ਤੇ ਇਹ ਸੰਸਕਾਰ ਕਰਤਾ। ਹੁਣ ਜਿਹੜੇ ਪਹਿਲੇ ਘਰ ਵਾਲੇ ਜਿਹਨਾਂ ਦਾ ਸੱਚੀ ਮੁੱਚੀ ਪਰਿਵਾਰਕ ਮੈਂਬਰ ਆ, ਉਹ ਰੌਲੇ ਪਾਈ ਬੈਠੇ ਵੀ ਉਸ ਦੇ ਟੱਬਰ ਦੇ ਜੀ ਦਾ ਮੂੰਹ ਵੀ ਨਹੀਂ ਵੇਖਿਆ ਜੀ।
ਹੂੰ ਅੱਛਾ ਟਹਿਣਾ ਜੀ, ਮੌਸਮ ਕਿਹੋ ਜਿਹਾ ਪੰਜਾਬ ਦਾ ਹੁਣ?
ਪੰਜਾਬ ਦੇ ਵਿੱਚ ਜੀ ਅੱਜ ਗਰਮੀ ਆ, ਪੂਰਾ ਉਨਤਾਲੀ ਡਿਗਰੀ ਤੱਕ ਟੈਂਪਰੇਚਰ ਸੀ, ਅੱਜ ਇੱਕ ਪੱਤਾ ਨਹੀਂ ਸੀ ਹਿਲਦਾ। ਅੱਜ ਮੁੜਕੋ ਮੁੜਕੀ ਵਾਲੀ ਸਥਿਤੀ ਸੀ। ਪੰਜਾਬ ਦੇ ਵਿੱਚ ਗਰਮੀ ਵਧੀ ਆ, ਜਿਹਦੇ ਕਰਕੇ ਇਸ ਵੇਲੇ ਬਿਜਲੀ ਦੀ ਮੰਗ ਵੀ ਇੱਕ ਵਾਰੀ ਫੇਰ ਵੱਧ ਗਈ ਆ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਭੋਰਾ ਸੰਭਾਵਨਾ ਨਹੀਂ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਮਿਹਰਬਾਨੀ।